ਪੰਜਾਬ ਦੇ ਵਿੱਚ ਇਸ ਵੇਲੇ ਚੋਣ ਅਖਾੜਾ ਪੂਰੀ ਤਰ੍ਹਾਂ ਦੇ ਨਾਲ ਭਖਿਆ ਹੋਇਆ ਹੈ ਤੇ ਖਡੂਰ ਸਾਹਿਬ ਲੋਕ ਸਭਾ ਸੀਟ ਇਸ ਸਮੇਂ ਚਰਚਿਤ ਸੀਟਾਂ ਦੇ ਵਿੱਚੋਂ ਇੱਕ ਸੀਟ ਮੰਨੀ ਜਾ ਰਹੀ ਹੈ। ਮੁਕਾਬਲਾ ਇੱਥੇ ਵੀ ਸਖਤ ਹੈ। ਇੱਕ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਜਿਹੜਾ ਚੋਣ ਮੈਦਾਨ ਹੋਰ ਵੀ ਦਿਲਚਸਪ ਹੋ ਗਿਆ। ਆਮ ਆਦਮੀ ਪਾਰਟੀ ਨੇ ਇੱਥੋਂ ਆਪਣੇ ਮੰਤਰੀ ਲਾਲਜੀਤ ਸਿੰਘ ਭੁੱਲਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ। CM ਦੇ ਵੱਲੋਂ ਇੱਥੇ ਲਗਭਗ ਸਾਰੇ ਹਲਕਿਆਂ ਦੇ ਵਿੱਚ ਰੈਲੀਆਂ ਕੀਤੀਆਂ ਗਈਆਂ ਨੇ, ਰੋਡ ਸ਼ੋਅ ਕੀਤੇ ਗਏ ਨੇ। ਸੁਲਤਾਨਪੁਰ ਲੋਧੀ ਹਲਕੇ ਦੀ ਜੇ ਗੱਲ ਕੀਤੀ ਜਾਵੇ ਤਾਂ ਆਮ ਆਦਮੀ ਪਾਰਟੀ ਦੇ ਇੱਥੋਂ ਹਲਕਾ ਇੰਚਾਰਜ ਸੱਜਣ ਸਿੰਘ ਚੀਮਾ ਨੇ ਔਰ ਪਿਛਲੇ ਦਿਨੀ ਮੁੱਖ ਮੰਤਰੀ ਦੀ ਫੇਰੀ ਹੁੰਦੀ ਹੈ ਸੁਲਤਾਨਪੁਰ ਲੋਧੀ ਦੇ ਵਿੱਚ, ਤਾਂ ਸੱਜਣ ਸਿੰਘ ਚੀਮਾ ਦੇ ਵੱਲੋਂ ਖਾਸ ਤੌਰ ਤੇ ਉਹਨਾਂ ਦੇ ਨਾਲ ਕਈ ਅਹਿਮ ਮੁੱਦਿਆਂ ਦੇ ਉੱਪਰ ਜਿਹੜੀ ਮੁਲਾਕਾਤ ਕੀਤੀ ਜਾਂਦੀ ਹੈ। ਉਹਨਾਂ ਨੂੰ ਕਈ ਅਹਿਮ ਮਸਲੇ ਨੇ ਜਿਹੜੇ ਸੁਲਤਾਨਪੁਰ ਲੋਧੀ ਦੇ, ਉਹਨਾਂ ਤੋਂ ਜਾਣੂ ਕਰਵਾਇਆ ਜਾਂਦਾ ਹੈ। ਚੀਮਾ ਸਾਹਿਬ ਸਾਡੇ ਨਾਲ ਨੇ, ਅੱਜ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਸਵਾਗਤ ਹੈ।
ਬਹੁਤ ਬਹੁਤ ਧੰਨਵਾਦ। ਸਾਰੇ ਦਰਸ਼ਕ ਵੀਰਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਚੀਮਾ ਸਾਹਿਬ, CM ਸਾਹਿਬ ਨੂੰ ਤੁਸੀਂ ਮਿਲੇ, ਫਾਈਲ ਵੀ ਇੱਕ ਸੌਂਪੀ, ਕੀ ਸੀਗਾ ਉਸ ਫਾਈਲ 'ਚ?
ਦੇਖੋ, ਕਈ ਮੁੱਦੇ ਨੇ ਜਿਹੜੇ ਬੜੇ ਜ਼ਰੂਰੀ ਨੇ, ਮੇਰੇ ਹਲਕੇ ਦੀਆਂ ਮੁਸ਼ਕਲਾਂ ਨੇ। ਉਹਦੇ ਵਿੱਚ ਮੋਟੇ ਤੌਰ ਤੇ ਜੇ ਮੈਂ ਕਹਿ ਦਿਆਂ ਕਿ ਇੱਕ ਤੇ ਸਾਡਾ ਜਿਹੜਾ ਸਬਜ਼ੀਆਂ ਵਾਲੀ ਬੈਲਟ ਹੈ ਜੀ, ਪ੍ਰੋਸੈਸਿੰਗ ਯੂਨਿਟ ਜਿਹੜਾ ਹੈ, ਉਹ ਲੱਗਣਾ ਜ਼ਰੂਰੀ ਹੈ। ਉਹਦੇ ਬਾਰੇ ਮੈਂ ਰਿਕੁਐਸਟ ਕੀਤੀ ਹੈ ਕਿ ਕਿਉਂਕਿ ਕਈ ਵਾਰੀ ਸਬਜ਼ੀਆਂ ਦੀ ਪੈਦਾਵਾਰ ਬਹੁਤ ਜ਼ਿਆਦਾ ਹੋ ਜਾਂਦੀ ਹੈ ਤੇ ਰੇਟ ਸਹੀ ਨਹੀਂ ਮਿਲਦਾ ਜਾਂ ਵੈਸੇ ਹੀ ਸੁੱਟਣੀ ਪੈਂਦੀ ਹੈ, ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਤੇ ਉਹ ਸਹੀ ਤਰੀਕੇ ਨਾਲ ਫਸਲ ਦਾ ਮੁੱਲ ਵੱਟਿਆ ਜਾਵੇ, ਇਸ ਕਰਕੇ ਇੱਕ ਪ੍ਰੋਸੈਸਿੰਗ ਯੂਨਿਟ ਦੀ ਮੰਗ ਕੀਤੀ ਗਈ ਹੈ। ਦੂਸਰਾ ਜਿਹੜਾ ਹੜ੍ਹ ਨੇ ਹਰ ਸਾਲ ਜਿਹੜੀ ਆਪਣੇ ਬਿਆਸ ਦਰਿਆ ਦੇ ਵਿੱਚ ਹੜ੍ਹ ਆ ਕੇ ਤੇ ਸੈਂਕੜੇ ਏਕੜ ਜਿਹੜੀ ਹਜ਼ਾਰਾਂ ਏਕੜ ਜ਼ਮੀਨ ਹੈ, ਉਹਦੇ ਵਿੱਚ ਜਿਹੜੀ ਫਸਲ ਹੁੰਦੀ ਉਹ ਤਬਾਹ ਹੋ ਜਾਂਦੀ ਹੈ। ਸੋ ਉਹਦੇ ਪੱਕੇ ਪ੍ਰਬੰਧ ਕਰਨ ਲਈ ਉਹ ਸੁਝਾਅ ਦਿੱਤੇ ਤੇ ਮੰਗਾਂ ਰੱਖੀਆਂ ਕਿ ਇਸ ਤਰੀਕੇ ਨਾਲ ਜੇ ਕਰ ਲਿਆ ਜਾਵੇ ਤਾਂ ਬਚਾਅ ਹੋ ਸਕਦਾ। ਤੀਸਰੀ ਗੱਲ ਜਿਹੜੀ ਸੀਗੀ ਮਹੱਤਵਪੂਰਨ ਹੈ ਕਿ ਉੱਥੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤਾ ਜਿਹੜੀ ਹੈ ਉਹ ਬਹੁਤ ਜਮ੍ਹਾਂ ਹੋ ਗਈ ਹੈ, ਮਿੱਟੀ ਜਮ੍ਹਾਂ ਹੋ ਗਈ ਹੈ, ਖੇਤ ਖਰਾਬ ਹੋ ਗਏ, ਫਸਲ ਨਹੀਂ ਹੋ ਰਹੀ, ਤੇ ਉਹ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਵੀ ਇਹਦਾ ਹੱਲ ਕਰਕੇ ਕਿਸਾਨਾਂ ਨੂੰ ਉੱਥੋਂ ਆਪਣੀ ਰੇਤਾ ਮਿੱਟੀ ਜਿਹੜੀ ਹੈ ਚੁੱਕ ਕੇ ਤੇ ਉਹ ਕਿਸੇ ਪਾਸੇ ਉਹ ਵੇਚ ਸਕਣ ਤਾਂ ਕਿ ਉਹਨਾਂ ਨੂੰ ਕੱਢ ਸਕਣ, ਨਾਲੇ ਤੇ ਖੇਤ ਠੀਕ ਹੋ ਜਾਣਗੇ, ਨਾਲੇ ਕੋਈ ਚਾਰ ਪੈਸੇ ਜਿਹੜੇ ਜ਼ਿਮੀਂਦਾਰਾਂ ਨੂੰ ਉਹ ਬਚ ਜਾਣਗੇ। ਦੂਜੀ ਗੱਲ ਇਹ ਸੀ। ਤੀਸਰੀ ਗੱਲ ਸੀਗੀ ਕਿ ਜਿਹੜੀ ਮਾਲਕੀ ਤੋਂ ਇਲਾਵਾ ਇਕੱਲੀ ਗਰਦੌਰੀ ਆ, ਉਹਦਾ ਮੁਆਵਜ਼ਾ ਨਹੀਂ ਇਸ ਵਾਰ ਦਿੱਤਾ ਗਿਆ ਬਹੁਤ ਕਿਸਾਨਾਂ ਨੂੰ। ਸੋ ਉਹ ਰਿਕੁਐਸਟ ਕੀਤੀ ਕਿ ਇਹ ਮੁਆਵਜ਼ਾ ਵੀ ਦਿੱਤਾ ਜਾਵੇ, ਕਿਉਂਕਿ ਫਸਲ ਤੇ ਉਹਨਾਂ ਦੀ ਵੀ ਮਾਰੀ ਗਈ ਹੈ, ਚਾਹੇ ਉਹ ਕਾਬਜ਼ ਨੇ, ਗਰਦੌਰੀਆਂ ਉਹਨਾਂ ਦੇ ਨਾਮ ਦਿੱਤੇ ਨੇ। ਇਹ ਕੀਤਾ ਗਿਆ। ਇੱਕ ਡੱਲਾ ਮੰਡੀ ਜਿਹੜੀ ਹੈ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ ਖਰਬੂਜੇ ਔਰ ਹਦਵਾਣੇ ਦੀ, ਪਰ ਉਹ ਸੜਕਾਂ ਦੇ ਉੱਤੇ ਖੜ੍ਹੀਆਂ ਕਰਕੇ ਟਰਾਲੀਆਂ ਜਿਹੜੇ ਉਹ ਉੱਥੇ ਇਹ ਜਿਹੜਾ ਨਾ ਖਰੀਦੋ ਫਰੋਖਤ ਹੁੰਦੀ ਹੈ। ਸੋ ਉੱਥੇ ਇੱਕ ਮੰਡੀ, ਵਧੀਆ ਮੰਡੀ ਬਣਾਉਣ ਦੀ ਉਹ ਡਿਮਾਂਡ ਕੀਤੀ ਹੈ। ਇੱਕ ਖਡੂਰ ਸਾਹਿਬ ਤੋਂ ਲਾਗੇ ਕਰਮੂਵਾਲ ਪਿੰਡ ਹੈ, ਇੱਧਰ ਬਾਊਪੁਰ ਸਾਈਡ ਤੇ, ਉਹ ਪੁਲ ਬਣਾ ਕੇ ਇਹਨੂੰ ਜੋੜਿਆ ਜਾਵੇ। ਅਦਰਵਾਈਜ਼ ਜਿਹੜਾ ਉਹ ਵਾਇਆ ਗੋਇੰਦਵਾਲ ਸਾਹਿਬ ਕਾਫੀ ਲੰਬਾ ਸਫ਼ਰ ਪੈਂਦਾ ਹੈ ਤੇ ਉਹ ਜਿਹੜੀ ਹੈ ਲੋਕਾਂ ਨੂੰ ਜਿਹੜਾ ਉਹ ਖੱਜਲ ਖੁਆਰੀ ਹੁੰਦੀ ਹੈ। ਜੇ ਇਹਨੂੰ ਜੋੜ ਦਿੱਤਾ ਜਾਵੇ ਤੇ ਈਵਨ ਜਿਹੜੇ ਲੋਕ ਉੱਧਰ ਟੂਰਿਸਟ ਆਉਂਦੇ ਨੇ, ਜਿਹੜੇ ਲੋਕ ਗੁਰਦੁਆਰਿਆਂ ਦੇ ਦਰਸ਼ਨ ਕਰਨ ਲਈ ਆਉਂਦੇ ਆ, ਇੱਕ ਸ਼ਾਰਟਕਟ ਬਣ ਜਾਂਦਾ ਤੇ ਸੁਲਤਾਨਪੁਰ ਨੂੰ ਵੀ ਉਹਦਾ ਬਹੁਤ ਫਾਇਦਾ ਹੋਊਗਾ। ਤੀਸਰੀ ਗੱਲ ਜਿਹੜੀ ਇਹ ਹੈ ਕਿ ਇੱਕ ਸ਼ੂਗਰ ਮਿਲ ਜਿਹੜੀ ਹੈ ਉਹ ਮੰਡੀ ਦੇ ਲਾਗੇ ਤਲਵੰਡੀ ਦੇ ਲਾਗੇ ਚ ਉਹ ਬਣਨੀ ਚਾਹੀਦੀ ਹੈ। ਉਹ ਮੈਂ ਰਿਕੁਐਸਟ ਕੀਤੀ ਹੈ ਕਿਉਂਕਿ ਗੰਨਾ ਜਿਹੜਾ, ਗੰਨੇ ਨੂੰ ਪਾਣੀ ਇੰਨੀ ਜਲਦੀ ਮਾਰ ਨਹੀਂ ਕਰਦਾ ਤੇ ਜੇ ਉੱਥੇ ਸ਼ੂਗਰ ਮਿਲ ਲੱਗ ਜਾਏ ਲਾਗੇ ਤੇ ਜਿੰਨੇ ਵੀ ਮੰਡ ਦੇ ਲਾਗੇ ਚਾਗੇ, ਈਵਨ ਬੰਨ ਤੋਂ ਬਾਹਰ ਵੀ ਕਿਸਾਨ ਨੇ, ਉਹਨਾਂ ਨੂੰ ਗੰਨੇ ਦੀ ਖੇਤੀ ਕਰਨ ਲਈ ਐਨਕਰੇਜ ਕੀਤਾ ਜਾ ਸਕਦਾ ਹੈ ਤੇ ਆਪਾਂ ਜਿਹੜੇ ਨੇ ਉਹ ਆਮਦਨ ਹੋ ਸਕਦੀ, ਫਸਲ ਜਿਹੜੀ ਉਹ ਮਾਰੀ ਘੱਟ ਜਾ ਸਕਦੀ ਹੈ।
ਚੀਮਾ ਸਾਹਿਬ, ਬੜੀ ਧਿਆਨ ਨਾਲ ਸੁਣ ਰਹੇ ਸੀ ਸੀਐਮ ਸਾਹਿਬ ਤੁਹਾਡੀ ਸਾਰੀ ਗੱਲਬਾਤ ਨੂੰ, ਲੋਕਾਂ ਨੇ ਵੀ ਦੇਖਿਆ, ਤਾਂ ਭਰੋਸਾ ਕੀ ਮਿਲਿਆ ਕਿ ਜਿਹੜੇ ਤੁਸੀਂ ਮਸਲੇ ਉਹਨਾਂ ਦੇ ਅੱਗੇ ਰੱਖੇ ਆ ਕਿ ਚੋਣਾਂ ਤੋਂ ਤੁਰੰਤ ਬਾਅਦ ਉਹਨਾਂ ਤੇ ਇੰਪਲੀਮੈਂਟ ਕਰਨਗੇ?
ਮੈਂ ਜਿੰਨੇ ਵੀ ਮਸਲੇ ਰੱਖੇ ਨੇ ਉਹਨਾਂ ਦੇ ਸਾਹਮਣੇ, ਉਹਨਾਂ ਨੇ ਕਿਹਾ ਵੀ ਇਹ ਫਾਈਲ ਜਿਹੜੀ ਹੈ ਮੇਰੇ ਤੱਕ ਪਹੁੰਚਾ ਦਿਓ ਤੇ ਇਹਦੇ ਜਿਹੜੇ ਨੇ ਹੱਲ ਕੀਤਾ ਜਾਊਗਾ। ਇੱਕ ਹੋਰ ਜਿਹੜੇ ਸਮਾਰਟ ਸਿਟੀ ਤਹਿਤ ਪ੍ਰੋਜੈਕਟ ਨੇ, ਚਾਹੇ ਸਟੇਡੀਅਮ ਹੈ, ਰੋਡਸ ਹੈ, ਥੋੜਾ ਕੰਮ ਸਲੋ ਚੱਲ ਰਿਹਾ ਜੀ, ਉਹ ਵੀ ਉਹਨਾਂ ਨੂੰ ਕਿਹਾ ਵੀ ਇਹਨੂੰ ਸਪੀਡ ਅਪ ਕਰਕੇ ਜਲਦੀ ਨਿਪਟਾਇਆ ਜਾਵੇ, ਕਿਉਂਕਿ ਸ਼ਹਿਰ ਵੀ ਜਿਹੜਾ ਕਾਫੀ ਲੋਕਾਂ ਨੂੰ ਤਕਲੀਫ ਹੋ ਰਹੀ ਹੈ। ਈਵਨ ਇਹ ਜਿਹੜੀ ਰੋਡ ਹੈ ਡਡਵਿੰਡੀ ਤੋਂ ਕਪੂਰਥਲਾ ਤੇ ਇਹ ਵੀ ਦਿੱਕਤ ਆ ਰਹੀ ਹੈ, ਸੋ ਇਹਨੂੰ ਵੀ ਜਲਦੀ ਥੋੜਾ ਸਪੀਡ ਅਪ ਕਰਕੇ ਜਲਦੀ ਬਣਾਇਆ ਜਾਵੇ। ਇਹ ਸਾਰੀਆਂ ਹੋਰ ਵੀ ਛੋਟੀਆਂ-ਮੋਟੀਆਂ ਮੰਗਾਂ ਸੀਗੀਆਂ ਜਿਹੜੀਆਂ ਮੈਂ ਉਹਨਾਂ
ਇਹ ਪਿਛਲੇ ਦਿਨੀ ਰੋਡ ਦਾ ਕਾਫੀ ਚਰਚਾ ਦਾ ਵਿਸ਼ਾ ਰਹੀ। ਚੀਮਾ ਸਾਹਿਬ, ਜਿਹੜੇ ਐਮਐਲਏ ਇੱਥੋਂ ਦੇ, ਉਹ ਕਹਿੰਦੇ ਕਿ ਨਿੱਜੀ ਖਰਚੇ ਤੇ ਅਸੀਂ ਬਣਾ ਰਹੇ ਹਾਂ, ਫਿਰ ਪ੍ਰਸ਼ਾਸਨ ਦੇ ਵੱਲੋਂ ਆਇਆ ਬਿਆਨ ਕਿ ਅਸੀਂ ਬਣਾ ਰਹੇ। ਕੀ ਸਾਰਾ ਮਸਲਾ ਕੀ ਸੀ?
ਦੇਖੋ ਜੀ, ਮੈਨੂੰ ਸਿਆਸੀ ਚਾਲਾਂ ਨਹੀਂ ਆਉਂਦੀਆਂ ਸਾਡੇ ਤੋਂ। ਮੈਂ ਤੁਹਾਨੂੰ ਛੋਟੀ ਜਿਹੀ ਇੱਕ ਸਿੰਪਲ ਦੱਸ ਦਿੰਦਾ ਗੱਲ ਕਿ ਬਾਊਪੁਰ ਮੈਂ ਮੀਟਿੰਗ ਕੀਤੀ, ਬੜੇ ਕਿਸਾਨ, ਉਹਨਾਂ ਨੇ ਦੱਸਿਆ ਕਿ ਇੱਥੇ ਲੋਚਾਂ ਲੱਗਣੀਆਂ ਚਾਹੀਦੀਆਂ ਨੇ। ਮੈਂ ਸਪੀਕਰ ਤੇ ਲਾ ਕੇ ਤੇ ਡੀਸੀ ਸਾਹਿਬ ਨੂੰ ਰਿਕੁਐਸਟ ਕੀਤੀ, ਮੈਂ ਕਿਹਾ ਡੀਸੀ ਸਾਹਿਬ, ਬਰਸਾਤਾਂ ਦਾ ਮੌਸਮ ਆਉਣ ਵਾਲਾ ਤੇ ਇਹ ਲੋਚਾਂ ਨੂੰ ਜਲਦੀ ਲਾਇਆ ਜਾਵੇ। ਔਰ ਉਹਨਾਂ ਨੇ ਉਸੇ ਅਗਲੇ ਦਿਨ ਹੀ ਜਿਹੜੇ ਐਕਸੀਅਨ ਸਾਹਿਬ ਤੇ ਐਸਡੀਓ ਸਾਹਿਬ, ਉਹਨਾਂ ਨੂੰ ਬੁਲਾ ਕੇ ਮੀਟਿੰਗ ਕਰਕੇ ਤੇ ਉਹ ਕੰਮ ਸ਼ੁਰੂ ਕਰਾਉਣ ਦਾ ਵਿਸ਼ਵਾਸ ਦਿੱਤਾ ਕਿ ਜਲਦੀ ਸ਼ਾਇਦ ਸ਼ੁਰੂ ਵੀ ਹੋ ਗਿਆ।
ਜਦੋਂ ਇਹਨਾਂ ਨੂੰ ਪਤਾ ਲੱਗਾ, ਮੇਰੇ ਖਿਆਲ 'ਚ ਉਹ ਤੇ ਕਿਤੇ ਗਏ ਹੋਣੇ ਛੋਟੇ ਰਾਣਾ ਸਾਹਿਬ, ਵੱਡੇ ਰਾਣਾ ਸਾਹਿਬ ਬੰਨ੍ਹ ਤੇ ਪਹੁੰਚ ਗਏ। ਪਤਾ ਲੱਗ ਗਿਆ ਵੀ ਸੱਜਣ ਸਿੰਘ ਨੇ ਤੇ ਕੰਮ ਕਰਾ ਦਿੱਤਾ ਹੈ। ਕ੍ਰੈਡਿਟ ਲੈਣ ਲਈ ਉੱਥੇ ਜਾ ਕੇ ਲੋਕਾਂ ਨੂੰ ਕਹਿਣ ਲੱਗ ਗਿਆ, ਸਾਰੇ ਉੱਥੇ ਚੇਲੇ ਬਾਲ ਕੇ ਬੜਾ ਪ੍ਰਚਾਰ ਬੜਾ ਕਰਦੇ ਨੇ। ਉਹ ਕਹਿਣ ਲੱਗ ਗਿਆ ਕਿ ਰਾਣਾ ਸਾਹਿਬ ਨੇ ਨੋਚਾਂ ਲਵਾ ਦਿੱਤੀਆਂ ਨੇ। ਮੈਂ ਕਿਹਾ ਜੀ ਤੁਸੀਂ ਲਵਾਈਆਂ, ਸਾਰਾ ਕੰਮ ਤੁਸੀਂ ਕਰ ਹੀ ਤੁਸੀਂ ਰਹੇ ਹੋ ਤੁਸੀਂ। ਇਸੇ ਤਰ੍ਹਾਂ ਇਹ ਜਿਹੜਾ ਸੜਕ ਦਾ ਮਸਲਾ ਹੈ, ਇਹ ਕੋਈ ਪ੍ਰੋਸੈਸ ਇੱਦਾਂ ਦਾ ਨਹੀਂ ਹੁੰਦਾ ਵੀ ਅੱਜ ਕਿਹਾ ਤਾਂ ਅੱਜ ਮੈਂ ਧਰਨਾ ਦਿਆਂ, ਅਫਸਰਾਂ ਨੂੰ ਕਿਹਾ ਤੇ ਉਹ ਕਹੇ ਜੀ 4 ਦਿਨ ਚ ਮੈਂ ਸ਼ੁਰੂ ਕਰ ਦਿੰਦਾ, ਵਿਦਆਊਟ ਐਸਟੀਮੇਟ, ਵਿਦਆਊਟ ਪੈਸੇ ਪਾਸ ਹੋਇਆ, ਵਿਦਆਊਟ ਟੈਂਡਰ ਹੋਇਆ, ਵਿਦਆਊਟ ਟੈਂਡਰ ਪਾਸ ਹੋਇਆ, ਵੀ ਇਹ ਤੇ ਹੈ ਨਹੀਂ ਹੈ ਵੀ ਆਪਣਾ ਇੱਦਾਂ ਬਣਾ ਦੇਣਾ। ਸੋ ਉਹਨੂੰ ਪਤਾ ਲੱਗ ਗਿਆ ਕਿ ਪ੍ਰੋਸੈਸ ਚੱਲ ਰਿਹਾ, ਸਭ ਕੁਝ ਹੋ ਗਿਆ ਤੇ ਹਫ਼ਤੇ ਦੇ ਵਿੱਚ ਇਹ ਚਾਲੂ ਹੋ ਜਾਣਾ, ਕਿਉਂ ਨਾ ਕ੍ਰੈਡਿਟ ਲਿਆ ਜਾਵੇ। ਫਿਰ ਦੇਖੋ ਉਹਨਾਂ ਨੇ ਇੱਕ ਠੇਕੇਦਾਰ ਕੋਲ ਇੱਕੋ ਟਿੱਪਰ ਜਿਹਾ ਮੰਗਾ ਲਿਆ। ਟਿੱਪਰ ਮੰਗਾ ਕੇ ਤੇ ਸਾਰਾ ਇਲਾਕਾ ਇਕੱਠਾ ਕਰ ਲਿਆ, ਜਦੋਂ ਕਿ ਡਡਵਿੰਡੀ ਦੇ ਨੌਜਵਾਨਾਂ ਨੇ ਵੀ ਇੱਕ ਵਾਰੀ ਰਿਪੇਅਰ ਕਰਾਇਆ ਕਿ ਇਹਨੂੰ ਪਤਾ ਵੀ ਨਹੀਂ ਆ। ਪਰ ਰਾਣਾ ਸਾਹਿਬ ਨੇ ਸਾਰਾ ਇਲਾਕਾ ਇਕੱਠਾ ਕਰ ਲਿਆ ਔਰ ਸਾਰੀ ਦੁਨੀਆ 'ਚ ਪ੍ਰਚਾਰ ਕਰ ਦਿੱਤਾ ਵੀ ਮੈਂ ਇੱਕ ਟਿੱਪਰ ਜਿਹੜਾ ਉਹ ਪਾ ਰਿਹਾ। ਹੁਣ ਕਹਿੰਦੇ ਨੇ ਜੀ ਉਹ ਰਿਪੇਅਰ ਕਰੂੰਗਾ। ਅੱਛਾ, ਜੇ ਉਹ ਸ਼ੁਰੂ ਕਰ ਦਿੱਤਾ, ਫਿਰ ਉਹਨਾਂ ਨੇ ਸੋਚਿਆ ਕਿ ਰੋਕਿਆ ਕਿਸੇ ਨੇ ਨਹੀਂ, ਤੇ ਜੇ ਇਹ ਕਪੂਰਥਲੇ ਤੱਕ ਕਰਨਾ ਪੈ ਗਿਆ ਤਾਂ ਪੈਸੇ ਜ਼ਿਆਦਾ ਲੱਗ ਜਾਣੇ ਨੇ। ਫਿਰ ਉਹ ਮੈਨੂੰ ਮੇਰਾ ਨਾਂ ਲਾ ਕੇ ਕਹਿ ਦਿੱਤਾ ਜੀ ਸੱਜਣ ਸਿੰਘ ਜੀ, ਆਪੇ ਹੀ ਰੋਕ ਕੇ ਤੇ ਕਹਿ ਤਾ ਜੀ ਸੱਜਣ ਸਿੰਘ ਚੀਮਾ ਨੇ ਕੰਮ ਰੁਕਾ ਦਿੱਤਾ। ਔਰ ਮੈਂ ਕਿਹਾ ਸੀਗਾ ਸਾਬਤ ਕਰ ਦਿਓ ਕਿਹੜੇ ਅਫਸਰ ਨੂੰ ਮੈਂ ਕਿਹਾ, ਕਿਹਨੂੰ ਕਿਹਾ ਵੀ ਇਹਨੂੰ ਬੰਦ ਕਰੋ, ਤੇ ਮੈਂ ਰਾਜਨੀਤੀ ਛੱਡ ਦੂੰਗਾ। ਸੋ ਉਹਨੇ ਬੰਦ ਕਰਕੇ ਉਸ ਤੋਂ ਬਾਅਦ ਜਾ ਕੇ ਮੀਟਿੰਗ ਕਰਕੇ ਡਰਾਮਾ ਡਰੂਮਾ ਕਰਕੇ ਅਫਸਰਾਂ ਨੂੰ ਇਹ 3 ਦਿਨ 'ਚ ਸ਼ੁਰੂ ਹੋ ਜਾਣਾ ਕੰਮ, 3 ਦਿਨ 'ਚ ਕਰੋ ਤੁਸੀਂ, 2 ਦਿਨ 'ਚ ਕਰੋ, ਬੰਦੇ ਮਰ ਰਹੇ ਨੇ, ਐਕਸੀਡੈਂਟ ਹੋ ਰਹੇ ਨੇ, ਫਲਾਣ ਢੀਂਗ, ਜੋ ਡਰਾਮਾ ਕੀਤਾ। ਇੰਨੀ ਕੁ ਵੀ ਸਮਝ ਨਹੀਂ ਆਉਂਦੀ। ਜਿਹੜੇ ਐਕਸੀਡੈਂਟ ਹੁੰਦੇ ਨੇ ਉਹ ਤੇਜ਼ ਸੜਕਾਂ 'ਤੇ ਹੁੰਦੇ ਨੇ, ਜਿੱਥੇ ਸਪੀਡ ਖਰਾਬ ਹੋਵੇ, ਸੜਕ ਖਰਾਬ ਹੋਵੇ, ਸਪੀਡ ਹੀ 40-50 ਦੀ ਹੋਵੇ, ਉੱਥੇ ਐਕਸੀਡੈਂਟ ਨਹੀਂ ਹੁੰਦੇ। ਸੋ ਇੱਦਾਂ ਦੇ ਡਰਾਮੇ, ਉਹਨਾਂ ਨੂੰ ਮੁਬਾਰਕ, ਉਹਨਾਂ ਨੂੰ ਸਾਰਾ ਕੁਛ ਮੁਬਾਰਕ। ਉਹ ਕ੍ਰੈਡਿਟ ਲੈਣ ਦੀ ਦੌੜ ਦੇ ਵਿੱਚ ਕਦੇ ਤੇ ਧਰਨਾ ਦਿੰਦੇ ਨੇ ਵੀ ਸਰਕਾਰ ਸੁਣਵਾਈ ਨਹੀਂ ਕਰ ਰਹੀ, ਦੂਜੇ ਪਾਸੇ ਕਹਿ ਦਿੰਦੇ ਨੇ ਕਿ ਮੈਂ ਆਹ ਕੰਮ ਕਰਾ ਰਿਹਾ, ਮੈਂ ਆਹ ਕਰਾ ਰਿਹਾ। ਜੇ ਸਰਕਾਰ ਤੁਹਾਡੀ ਇੰਨੀ ਮੰਨਦੀ, ਅਫਸਰ ਇੰਨੇ ਮੰਨਦੇ ਆ, ਫਿਰ ਤੁਹਾਨੂੰ ਧਰਨੇ ਦੇਣ ਦੀ ਕੀ ਲੋੜ ਪੈਂਦੀ ਹੈ? ਤੁਹਾਨੂੰ ਇਹ ਕਹਿਣ ਦੀ ਕਿਉਂ ਲੋੜ ਪੈਂਦੀ ਹੈ ਵੀ ਸਰਕਾਰ ਕੰਮ ਨਹੀਂ ਕਰਦੀ? ਸੋ ਮੈਨੂੰ ਉਹਦੀ ਸਮਝ ਨਹੀਂ ਆ ਰਹੀ। ਹੁਣ ਵੀ ਦੇਖੋ ਵੋਟਾਂ ਦੇ ਵਿੱਚ ਕਿੱਦਾਂ ਦਾ ਹੈ, ਪਿੰਡਾਂ 'ਚ ਕਈਆਂ ਲੋਕਾਂ ਨੂੰ ਕਹਿ ਰਿਹਾ ਵੀ ਤੁਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾਓ, ਕਾਂਗਰਸ ਦੇ ਵਫਾਦਾਰ ਹੋ, ਹੈਂ।
ਦੂਜੇ ਪਾਸੇ ਕਹਿ ਰਹੇ ਨੇ ਵੀ ਹੋਰਡਿੰਗ ਲੱਗੇ ਆ, ਪੋਸਟਰ ਲੱਗੇ ਆ, ਉਹਦੇ ਨਾਲ ਕੁਲਬੀਰ ਸਿੰਘ ਜੀਰਾ ਦੀਆਂ ਮੀਟਿੰਗਾਂ, ਉਹ ਰੈਲੀ ਛੋਟੀ ਜਿਹੀ ਕਰਾ ਕੇ ਵੀ ਉਹਦਾ ਸਮਰਥਨ ਕਰੋ। ਯਾਰੀ ਬੀਜੇਪੀ ਵਾਲਿਆਂ ਨਾਲ ਹੈ। ਹੁਣ ਮੈਨੂੰ ਤਾਂ ਸਮਝ ਹੀ ਨਹੀਂ ਆਉਂਦੀ ਹੋ ਕੀ ਰਿਹਾ। ਸੋ ਇਸ ਕਰਕੇ ਉਹਦੀ ਸਿਆਸਤ ਉਹਨੂੰ ਮੁਬਾਰਕ, ਮੈਨੂੰ ਸਿਆਸਤ ਨਹੀਂ ਆਉਂਦੀ।
ਚੀਮਾ ਸਾਹਿਬ,
ਮੈਂ ਸਿੱਧਾ ਬੰਦਾ, ਜੋ ਦਿਲ 'ਚ ਹੈ ਉਹ ਮੂੰਹ ਤੇ ਹੈ, ਕੋਈ ਵਲ ਫਰੇਬ ਹੈ ਨਹੀਂ ਹੈ।
ਚੀਮਾ ਸਾਹਿਬ, ਆਖਰੀ ਕੁਐਸਚਨ, ਤੁਹਾਡੇ ਲਈ ਵੀ ਇਸ ਵਾਰ ਸੁਲਤਾਨਪੁਰ ਲੋਧੀ ਤੋਂ ਪਰਖ ਦੀ ਘੜੀ ਹੈਗੀ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਬਣ ਗਏ, ਸਮੀਕਰਨ ਇਸ ਤਰ੍ਹਾਂ ਦੇ ਬਣ ਗਏ ਹੈਗੇ।
ਇਹ ਸੰਗਤ ਨੇ ਫੈਸਲਾ ਕਰਨਾ ਹੈ ਜੀ। ਮੈਂ ਆਪਣੇ ਅਸੂਲ ਨਹੀਂ ਛੱਡਣੇ। ਮੈਂ ਨਸ਼ਿਆਂ ਦੇ ਖਿਲਾਫ ਹਾਂ, ਕਰਪਸ਼ਨ ਦੇ ਖਿਲਾਫ ਹਾਂ ਮੈਂ, ਤੇ ਮੈਂ ਝੂਠੇ ਲਾਰੇ ਨਹੀਂ ਲਾ ਸਕਦਾ, ਮੈਂ ਝੂਠ ਨਹੀਂ ਬੋਲ ਸਕਦਾ। ਇਹ ਕਹਿ ਰਹੇ ਨੇ ਜੀ ਅਸੀਂ ਪੀਜੀਆਈ ਤੋਂ ਡਾਕਟਰ ਲੈ ਕੇ ਆਵਾਂਗੇ ਜੀ, ਅਸੀਂ 5-5 ਮਰਲੇ ਦੇ ਪਲਾਟ ਦੇ ਦਾਂਗੇ, ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਮੈਂ ਬਿਲਕੁਲ ਇੱਦਾਂ ਦੇ ਲਫ਼ਜ਼ ਨਹੀਂ ਬੋਲਦਾ, ਮੈਂ ਲੋਕਾਂ ਨੂੰ ਗੁੰਮਰਾਹ ਨਹੀਂ ਕਰਦਾ। ਬਾਕੀ ਜਿਹੜਾ ਜਿੱਤ ਹਾਰ ਉਹ ਪਰਮਾਤਮਾ ਦੇ ਹੱਥ ਵੱਸ ਹੈ, ਕੋਈ ਗੱਲ ਨਹੀਂ ਹੈ। ਪਰ ਅੰਦਰੋਂ ਮੈਨੂੰ ਇਹ ਪਤਾ ਕਿ ਮੈਂ ਬੜਾ ਸੈਟੀਸਫਾਈਡ ਬੰਦਾ, ਮੈਨੂੰ ਸੈਟੀਸਫੈਕਸ਼ਨ ਹੈ ਕਿ ਮੈਂ ਝੂਠ ਨਹੀਂ ਬੋਲਦਾ, ਲੋਕਾਂ ਨੂੰ ਧੋਖਾ ਨਹੀਂ ਦਿੰਦਾ, ਮੈਂ ਫਰੇਬ ਨਹੀਂ ਕਰਦਾ। ਸੋ ਇਸ ਕਰਕੇ ਪਰਖ ਦੀ ਘੜੀ ਉਹ ਪਰਮਾਤਮਾ, ਮਿਹਨਤ ਕਰਨੀ ਹੈ, ਇਮਾਨਦਾਰੀ ਦੇ ਨਾਲ ਮਿਹਨਤ ਮੈਂ ਕਰ ਰਿਹਾ, ਦਿਨ ਰਾਤ ਲੱਗਾ ਮੈਂ। ਅੱਜ ਸਵੇਰੇ ਮੈਂ 3:30 ਵਜੇ ਸੁੱਤਾ ਤੇ 3 ਕੁ ਘੰਟੇ ਮੈਂ ਸੁੱਤਾ ਵਾਂ। ਸੋ ਮਿਹਨਤ ਕਰ ਰਹੇ ਹਾਂ, ਮੇਰੇ ਜ਼ਿੰਦਗੀ ਦਾ ਹੀ ਅਸੂਲ ਰਿਹਾ, ਮੈਂ ਸਪੋਰਟਸ ਦੇ ਵਿੱਚ ਹੀ ਇਮਾਨਦਾਰੀ ਮਿਹਨਤ, ਫੀਲਡ ਦੇ ਵਿੱਚ ਸਰਵਿਸ ਕੀਤੀ ਹੈ, ਇਮਾਨਦਾਰੀ ਮਿਹਨਤ, ਹੁਣ ਵੀ ਇਮਾਨਦਾਰੀ ਮਿਹਨਤ, ਫੈਸਲਾ ਸੰਗਤ ਦੇ ਹੱਥ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ।